ਆਦਮਪੁਰ ਤੋਂ ਵਿਧਾਇਕ ਸੁਖਵਿੰਦਰ ਕੋਟਲੀ ਸਾਡੇ ਨਾਲ ਮੌਜੂਦ ਨੇ। ਕੋਟਲੀ ਸਾਹਿਬ, ਬਹੁਤ ਤੱਥ ਲੈ ਕੇ ਹੱਥਾਂ 'ਚ ਆਏ ਹੋ। ਵਿਧਾਨ ਸਭਾ ਦਾ ਸੈਸ਼ਨ ਹੈ, ਬੇਅਦਬੀ ਤੇ ਗੱਲਬਾਤ ਹੋਣੀ ਹੈ, ਡਰੱਗਸ ਤੇ ਗੱਲਬਾਤ ਹੋਣੀ ਹੈ। ਕਾਂਗਰਸ ਵਿਰੋਧੀ ਧਿਰ ਕਿੰਨੀ ਤਿਆਰ ਹੈ?
ਦੇਖੋ, ਡੇਲੀ ਪੋਸਟ ਪੰਜਾਬ ਨੂੰ ਪੂਰੀ ਦੁਨੀਆ ਦੇਖ ਰਹੀ ਹੈ ਔਰ ਉਹਨੇ ਦੇਖਣਾ ਵੀ ਹੈ। ਪਹਿਲਾਂ ਇਹ ਤਾਂ ਸਪਸ਼ਟ ਕਰ, 5 ਮਿੰਟ ਰਹਿ ਗਏ ਨੇ ਸੈਸ਼ਨ ਸ਼ੁਰੂ ਹੋਣ ਦੇ ਵਿੱਚ, ਹਾਲੇ ਤੱਕ ਇਹ ਨਹੀਂ ਪਤਾ ਕਿ ਬੇਅਦਬੀਆਂ ਦੇ ਮਾਮਲਿਆਂ ਦੇ ਉੱਤੇ ਚਰਚਾ ਹੋਣੀ ਹੈ, ਨਸ਼ਿਆਂ ਦੇ ਮਾਮਲਿਆਂ ਤੇ ਹੋਣੀ ਜਾਂ ਹੋਰ ਕਰਜ਼ਾ ਲੈਣਾ ਇਹਨਾਂ ਨੇ, ਉਹਦੇ ਤੇ ਕਿਤੇ ਚਰਚਾ ਹੋਣੀ ਹੈ। ਪਤਾ ਕੁਛ ਹੈ ਨਹੀਂ। ਪੰਜਾਬ ਦੇ ਅੰਦਰ ਜੋ लैंड पूलिंग पॉलिसी, आप उस पर बहस करवाओ भाई, नशों के मामलों में आप बहस करवाओ भाई, बेअदबी मामलों में करवाओ, जो भी पंजाब के हित की बात होगी, पंजाबियत की बात होगी, पंजाब की बात होगी, हम उसमें भगवंत मान का साथ देंगे। इसलिए
ਉਹ ਕਹਿੰਦੇ ਵੱਡੀਆਂ ਮੱਛੀਆਂ ਨੂੰ ਅਸੀਂ ਹੱਥ ਪਾ ਰਹੇ ਹਾਂ, ਤੁਹਾਡੇ ਐਲਓਪੀ ਤੋਂ ਲੈ ਕੇ ਸਾਬਕਾ ਮੁੱਖ ਮੰਤਰੀ ਵਿਰੋਧ ਕਰ ਰਹੇ ਨੇ।
ਦਿਓ, ਜਿਹਨੂੰ ਮਰਜ਼ੀ ਫੜੋ। ਮੈਂ ਤਾਂ ਕਹਿ ਰਿਹਾ, ਤੁਹਾਡੇ ਚੈਨਲ ਤੇ ਕਹਿ ਰਿਹਾ, ਕਾਨੂੰਨ ਦੇ ਮੁਤਾਬਕ ਜਿਹੜਾ ਵਿਅਕਤੀ ਦੋਸ਼ੀ ਆ ਉਹਨੂੰ ਫੜੋ, ਲੇਕਿਨ ਵਰੰਟ ਲੈ ਕੇ ਜਾਓ ਕਿਸੇ ਦੇ ਘਰ 'ਚ ਵੀ ਇਹ ਤੇਰੇ ਅਰੈਸਟ ਵਰੰਟ ਹੈ, ਇਹ ਤੇਰੀ ਸਰਚ ਵਰੰਟ ਹੈ, ਚੱਲ ਭਾਈ ਸਾਡੇ ਨਾਲ। ਤੁਸੀਂ ਤਾਂ ਅਗਲਿਆਂ ਦੇ ਬੈੱਡਾਂ ਤੱਕ ਜਾਂਦੇ ਹੋ। ਇਹ ਕਾਨੂੰਨ ਕਹਿੰਦਾ?
ਗਲਤ ਹੋਇਆ।
ਜਿਹੜਾ ਨਾ ਕਾਨੂੰਨ ਜਿਹੜਾ ਉਹਨਾਂ ਦੇ ਘਰਾਂ 'ਚ ਸ਼ਰੇਆਮ ਜਾਣਾ, ਇਹ ਗਲਤ ਹੈ। ਅਗਰ ਕੋਈ ਦੋਸ਼ੀ, ਮੈਂ ਦੋਸ਼ੀ ਹਾਂ, ਮੈਨੂੰ ਫੜੋ, ਮੈਨੂੰ ਸਜ਼ਾ ਦਿਓ। ਕੋਈ ਵੀ ਜਿਹਨਾਂ ਦੀਆਂ ਤੁਸੀਂ ਗੱਲਾਂ ਕਰ ਰਹੇ, ਫੜੋ, ਦਿਓ ਅੰਦਰ, ਲੇਕਿਨ ਕਾਨੂੰਨ ਦੇ ਮੁਤਾਬਕ। ਅਰੇ ਤੁਸੀਂ 3.5 ਸਾਲ ਸੁੱਤੇ ਰਹੇ ਹੋ। ਅੱਜ 3.5 ਸਾਲ ਬਾਅਦ ਪੰਜਾਬ ਦੇ ਅੰਦਰ ਨੈਰੇਟਿਵ ਸੈੱਟ ਕਰਕੇ ਤੁਸੀਂ ਲੋਕਾਂ ਨੂੰ ਵਰਗਲਾਉਣ ਦੀ ਕੋਸ਼ਿਸ਼ ਕਰ ਰਹੇ ਹੋ। ਇਸ ਕਰਕੇ
ਅੱਛਾ, ਅਬੋਹਰ ਚ ਕਾਰੋਬਾਰੀ ਦੀ ਹੱਤਿਆ ਨੂੰ ਕਿਵੇਂ ਦੇਖਦੇ ਹੋ?
ਮੈਂ ਬਹੁਤ ਮੰਦਭਾਗੀ, ਮੈਂ ਤਾਂ ਬੋਲਿਆ ਤੁਹਾਡੇ ਇਸ ਡੇਲੀ ਪੋਸਟ ਦੇ ਉੱਤੇ ਕਿ ਭਾਈ ਜੇ ਵਪਾਰੀਆਂ ਦਾ ਕਤਲ ਹੋਏਗਾ, ਆਮ ਵਿਅਕਤੀਆਂ ਦਾ ਕਤਲ ਹੋਏਗਾ, ਗੈਂਗਸਟਰ ਦਿਨ ਦਿਹਾੜੇ ਫਿਰੌਤੀਆਂ ਲੈਣਗੇ ਤੇ ਪੰਜਾਬ ਜੀਏਗਾ ਕਿੱਥੇ?
ਠੀਕ ਹੈ। ਆਦਮਪੁਰ ਤੋਂ ਵਿਧਾਇਕ ਸੁਖਵਿੰਦਰ ਕੋਟਲੀ ਸਾਡੇ ਨਾਲ ਮੌਜੂਦ ਨੇ। ਕੋਟਲੀ ਸਾਹਿਬ, ਬਹੁਤ ਤੱਥ ਲੈ ਕੇ ਹੱਥਾਂ 'ਚ ਆਏ ਹੋ। ਵਿਧਾਨ ਸਭਾ ਦਾ ਸੈਸ਼ਨ ਹੈ, ਬੇਅਦਬੀ ਤੇ ਗੱਲਬਾਤ ਹੋਣੀ ਹੈ, ਡਰੱਗਸ ਤੇ ਗੱਲਬਾਤ ਹੋਣੀ ਹੈ। ਕਾਂਗਰਸ ਵਿਰੋਧੀ ਧਿਰ ਕਿੰਨੀ ਤਿਆਰ ਹੈ?
ਦੇਖੋ, ਡੇਲੀ ਪੋਸਟ ਪੰਜਾਬ ਨੂੰ ਪੂਰੀ ਦੁਨੀਆ ਦੇਖ ਰਹੀ ਹੈ ਔਰ ਉਹਨੇ ਦੇਖਣਾ ਵੀ ਹੈ। ਪਹਿਲਾਂ ਇਹ ਤਾਂ ਸਪਸ਼ਟ ਕਰ, 5 ਮਿੰਟ ਰਹਿ ਗਏ ਨੇ ਸੈਸ਼ਨ ਸ਼ੁਰੂ ਹੋਣ ਦੇ ਵਿੱਚ, ਹਾਲੇ ਤੱਕ ਇਹ ਨਹੀਂ ਪਤਾ ਕਿ ਬੇਅਦਬੀਆਂ ਦੇ ਮਾਮਲਿਆਂ ਦੇ ਉੱਤੇ ਚਰਚਾ ਹੋਣੀ ਹੈ, ਨਸ਼ਿਆਂ ਦੇ ਮਾਮਲਿਆਂ ਤੇ ਹੋਣੀ ਜਾਂ ਹੋਰ ਕਰਜ਼ਾ ਲੈਣਾ ਇਹਨਾਂ ਨੇ, ਉਹਦੇ ਤੇ ਕਿਤੇ ਚਰਚਾ ਹੋਣੀ ਹੈ। ਪਤਾ ਕੁਛ ਹੈ ਨਹੀਂ। ਪੰਜਾਬ ਦੇ ਅੰਦਰ ਜੋ लैंड पूलिंग पॉलिसी, आप उस पर बहस करवाओ भाई, नशों के मामलों में आप बहस करवाओ भाई, बेअदबी मामलों में करवाओ, जो भी पंजाब के हित की बात होगी, पंजाबियत की बात होगी, पंजाब की बात होगी, हम उसमें भगवंत मान का साथ देंगे। इसलिए
ਉਹ ਕਹਿੰਦੇ ਵੱਡੀਆਂ ਮੱਛੀਆਂ ਨੂੰ ਅਸੀਂ ਹੱਥ ਪਾ ਰਹੇ ਹਾਂ, ਤੁਹਾਡੇ ਐਲਓਪੀ ਤੋਂ ਲੈ ਕੇ ਸਾਬਕਾ ਮੁੱਖ ਮੰਤਰੀ ਵਿਰੋਧ ਕਰ ਰਹੇ ਨੇ।
ਦਿਓ, ਜਿਹਨੂੰ ਮਰਜ਼ੀ ਫੜੋ। ਮੈਂ ਤਾਂ ਕਹਿ ਰਿਹਾ, ਤੁਹਾਡੇ ਚੈਨਲ ਤੇ ਕਹਿ ਰਿਹਾ, ਕਾਨੂੰਨ ਦੇ ਮੁਤਾਬਕ ਜਿਹੜਾ ਵਿਅਕਤੀ ਦੋਸ਼ੀ ਆ ਉਹਨੂੰ ਫੜੋ, ਲੇਕਿਨ ਵਰੰਟ ਲੈ ਕੇ ਜਾਓ ਕਿਸੇ ਦੇ ਘਰ 'ਚ ਵੀ ਇਹ ਤੇਰੇ ਅਰੈਸਟ ਵਰੰਟ ਹੈ, ਇਹ ਤੇਰੀ ਸਰਚ ਵਰੰਟ ਹੈ, ਚੱਲ ਭਾਈ ਸਾਡੇ ਨਾਲ। ਤੁਸੀਂ ਤਾਂ ਅਗਲਿਆਂ ਦੇ ਬੈੱਡਾਂ ਤੱਕ ਜਾਂਦੇ ਹੋ। ਇਹ ਕਾਨੂੰਨ ਕਹਿੰਦਾ?
ਗਲਤ ਹੋਇਆ।
ਜਿਹੜਾ ਨਾ ਕਾਨੂੰਨ ਜਿਹੜਾ ਉਹਨਾਂ ਦੇ ਘਰਾਂ 'ਚ ਸ਼ਰੇਆਮ ਜਾਣਾ, ਇਹ ਗਲਤ ਹੈ। ਅਗਰ ਕੋਈ ਦੋਸ਼ੀ, ਮੈਂ ਦੋਸ਼ੀ ਹਾਂ, ਮੈਨੂੰ ਫੜੋ, ਮੈਨੂੰ ਸਜ਼ਾ ਦਿਓ। ਕੋਈ ਵੀ ਜਿਹਨਾਂ ਦੀਆਂ ਤੁਸੀਂ ਗੱਲਾਂ ਕਰ ਰਹੇ, ਫੜੋ, ਦਿਓ ਅੰਦਰ, ਲੇਕਿਨ ਕਾਨੂੰਨ ਦੇ ਮੁਤਾਬਕ। ਅਰੇ ਤੁਸੀਂ 3.5 ਸਾਲ ਸੁੱਤੇ ਰਹੇ ਹੋ, ਅੱਜ 3.5 ਸਾਲ ਬਾਅਦ ਪੰਜਾਬ ਦੇ ਅੰਦਰ ਨੈਰੇਟਿਵ ਸੈੱਟ ਕਰਕੇ ਤੁਸੀਂ ਲੋਕਾਂ ਨੂੰ ਵਰਗਲਾਉਣ ਦੀ ਕੋਸ਼ਿਸ਼ ਕਰ ਰਹੇ ਹੋ। ਇਸ ਕਰਕੇ
ਅੱਛਾ, ਅਬੋਹਰ ਚ ਕਾਰੋਬਾਰੀ ਦੀ ਹੱਤਿਆ ਨੂੰ ਕਿਵੇਂ ਦੇਖਦੇ ਹੋ?
ਮੈਂ ਬਹੁਤ ਮੰਦਭਾਗੀ, ਮੈਂ ਤਾਂ ਬੋਲਿਆ ਤੁਹਾਡੇ ਇਸ ਡੇਲੀ ਪੋਸਟ ਦੇ ਉੱਤੇ ਕਿ ਭਾਈ ਜੇ ਵਪਾਰੀਆਂ ਦਾ ਕਤਲ ਹੋਏਗਾ, ਆਮ ਵਿਅਕਤੀਆਂ ਦਾ ਕਤਲ ਹੋਏਗਾ, ਗੈਂਗਸਟਰ ਦਿਨ ਦਿਹਾੜੇ ਫਿਰੌਤੀਆਂ ਲੈਣਗੇ ਤੇ ਪੰਜਾਬ ਜੀਏਗਾ ਕਿੱਥੇ?
ਠੀਕ ਹੈ।